ਸਾਰਿਆਂ ਦਾ ਸਫਰਾਂ ਦੀ ਦਾਸਤਾਂ ਤੇ ਸਵਾਗਤ ਹੈ ਜੀ। ਤਾਂ ਪਿਛਲੇ ਦਿਨੀਂ ਪਿੰਡਾਂ ਦਾ ਦੌਰਾ ਕਰਨ ਦਾ ਮੌਕਾ ਮਿਲਿਆ। ਮੇਰੇ ਨਾਲ ਨਰੇਗਾ ਦੇ ਜ਼ਿਲ੍ਹਾ ਪ੍ਰਧਾਨ ਵੀਰ ਸਿੰਘ ਕੰਮਿਆਣਾ ਤੇ ਦੀ ਫੋਰਥ ਕਲਾਸ ਯੂਨੀਅਨ ਦੇ ਜਨਰਲ ਸਕੱਤਰ ਬਲਕਾਰ ਸਿੰਘ ਸਹੋਤਾ ਮੰਡੀ ਬੋਰਡ ਤੋਂ। ਅਸੀਂ ਪਿੰਡਾਂ ਦੇ ਵਿੱਚ ਗਏ, ਬਹੁਤ ਸਾਰੇ ਪਿੰਡਾਂ 'ਚ ਵੇਖਿਆ ਵੀ ਛੱਪੜ ਉੱਪਰ ਤੱਕ ਭਰੇ ਹੋਏ ਸੀ, ਛੱਪੜਾਂ ਦਾ ਪਾਣੀ ਘਰਾਂ ਦੇ ਵਿੱਚ ਵੜਿਆ ਪਿਆ। ਤਕਰੀਬਨ ਬਹੁਤ ਸਾਰੇ ਪਿੰਡਾਂ ਵਿੱਚ ਨਰਮੇ, ਜਿਹੜੀਆਂ ਕੋਈ ਸਬਜ਼ੀਆਂ ਬੀਜੀਆਂ ਜਾਂ ਪਸ਼ੂਆਂ ਦਾ ਚਾਰਾ ਸੀ, ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ। ਤੇ ਬਹੁਤ ਸਾਰੇ ਪਿੰਡਾਂ 'ਚ ਇਹ ਵੀ ਸੁਣਨ ਨੂੰ ਮਿਲਿਆ ਕਿ ਬਹੁਤ ਸਾਰੇ ਲੋਕਾਂ ਦੇ, ਗਰੀਬ ਲੋਕਾਂ ਦੇ ਘਰ ਵੀ ਡਿੱਗ ਪਏ। ਤਾਂ ਇਹ ਲਗਾਤਾਰ ਬਾਰਿਸ਼ ਦਾ ਸਿਲਸਿਲਾ ਜਾਰੀ ਹੈ, ਜਿਸ ਕਰਕੇ ਪਿੰਡਾਂ ਦੇ ਲੋਕ ਵਿਚਾਰੇ ਜਿਹੜੇ ਕੋਈ ਦਿਹਾੜੀਦਾਰ ਸੀ, ਕੋਈ ਰੰਗ ਰੋਗਨ ਦਾ ਕੰਮ ਕਰਦਾ ਸੀ, ਕੋਈ ਕਿਸੇ ਤਰ੍ਹਾਂ ਦਾ ਕੰਮ ਕਰਦਾ ਸੀ, ਉਹਨਾਂ ਦੇ ਤਕਰੀਬਨ ਸਾਰਿਆਂ ਦੇ ਹੀ ਕੰਮ ਬੰਦ ਹੈ। ਤਾਂ ਸਾਨੂੰ ਆਂਢ ਗੁਆਂਢ, ਆਸੇ-ਪਾਸੇ ਪਿੰਡਾਂ ਦੇ ਲੋਕਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਦੇਖਣਾ ਪਊਗਾ ਕਿ ਕਿਹੜਾ ਗਰੀਬ ਘਰ ਹੈ ਜਿਹੜਾ ਭੁੱਖਾ ਬੈਠਾ ਹੋਇਆ, ਉਹਨਾਂ ਦੀ ਦਿਹਾੜੀ ਨਹੀਂ ਲੱਗ ਰਹੀ। ਨਰੇਗਾ ਦਾ ਕੰਮ ਤਕਰੀਬਨ ਬੰਦ ਹੈ, ਛੋਟੇ ਦੁਕਾਨਦਾਰਾਂ ਦਾ ਵੀ ਕੰਮ ਬੰਦ ਹੈ, ਕਿਉਂਕਿ ਲੋਕਾਂ ਦਾ ਕੰਮ ਲੱਗੂਗਾ ਤਾਂ ਉਹ ਦੁਕਾਨਾਂ ਤੇ ਜਾਣਗੇ, ਸੌਦਾ ਲੈਣਗੇ। ਤਾਂ ਜਿਹੜੇ ਵਿਚਾਰੇ ਕੋਈ ਝੁੱਗੀਆਂ ਝੋਪੜੀਆਂ ਵਾਲੇ ਸੀਗੇ, ਕੋਈ ਵਿਚਾਰਾ ਕਾਗਜ਼ ਚੁੱਕ ਕੇ ਆਪਣਾ ਟਾਈਮ ਪਾਸ ਕਰਦਾ ਸੀ, ਉਹ ਵੀ ਲਗਾਤਾਰ ਮੀਂਹ ਕਰਕੇ ਬਾਹਰ ਨਹੀਂ ਨਿਕਲ ਰਿਹਾ ਤੇ ਘਰਾਂ ਦੇ ਵਿੱਚ ਵਿਚਾਰੇ ਮੁਸ਼ਕਲ ਨਾਲ ਇੱਕ ਦੋ ਰੋਟੀਆਂ ਨਾਲ ਗੁਜ਼ਾਰਾ ਕਰ ਰਹੇ ਆ। ਤਾਂ ਜਿੰਨੇ ਵੀ ਸਮਾਜ ਸੇਵੀ ਆ, ਕੋਈ ਜਿਹੜੇ ਵੀਰ ਰਾਸ਼ਨ ਦੀ ਜਾਂ ਉਹਨਾਂ ਤੱਕ ਪਹੁੰਚ ਕਰਨ, ਪਿੰਡਾਂ ਵਿੱਚ ਜਿਹੜੇ ਘਰ ਲਗਾਤਾਰ ਮੀਂਹਾਂ ਨਾਲ ਚੋ ਰਹੇ ਆ, ਛੱਤਾਂ ਡਿੱਗ ਰਹੀਆਂ ਗਰੀਬਾਂ ਦੀਆਂ, ਉਹਨਾਂ ਤੱਕ ਪਿੰਡਾਂ ਦੀਆਂ ਪੰਚਾਇਤਾਂ, ਮੈਂਬਰ ਸਾਹਿਬਾਨ ਸਾਰੇ ਉਹਨਾਂ ਦਾ ਹਾਲ ਚਾਲ ਪੁੱਛਣ, ਉਹਨਾਂ ਤੱਕ ਰੋਟੀ ਪਹੁੰਚਾਉਣ। ਤੇ ਕਈ ਕਈ ਦਿਨਾਂ ਤੋਂ ਉਹਨਾਂ ਦਾ ਕੰਮ ਵੀ ਨਹੀਂ ਲੱਗਿਆ, ਕਿਉਂਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਵਿੱਚ ਸਾਰੇ ਹੀ ਕੰਮ ਬੰਦ ਹੋਏ ਪਏ ਆ। ਤਾਂ ਸਰਕਾਰਾਂ ਨੂੰ ਵੀ ਗੁਜ਼ਾਰਿਸ਼ ਆ ਵੀ ਜਿਨ੍ਹਾਂ ਦੇ ਕੋਈ ਕਾਰਡ ਬਣੇ ਆ ਨਰੇਗਾ ਦੇ ਜਾਂ ਲੇਬਰ ਕਾਰਡ ਬਣੇ ਹੋਏ ਆ, ਉਹਨਾਂ ਦੇ ਖਾਤਿਆਂ ਵਿੱਚ ਕੁਛ ਨਾ ਕੁਛ ਪੈਸਾ ਪਾਇਆ ਜਾਵੇ, ਤਾਂ ਕਿ ਆਹ ਜਿਹੜੇ ਬਾਰਿਸ਼ਾਂ ਦੇ ਔਖੇ ਦਿਨ ਆ, ਉਹ ਟਪਾ ਸਕਣ। ਤਾਂ ਮੇਰੀ ਚੈਨਲ ਰਾਹੀਂ ਇਹ ਗੁਜ਼ਾਰਿਸ਼ ਆ ਸਾਰੇ ਐਮਐਲਏ ਸਾਹਿਬਾਨ ਹੋ, ਚੇਅਰਮੈਨ ਸਾਹਿਬਾਨ ਤੇ ਜਿੰਨੇ ਵੀ ਕੋਈ ਮੈਂਬਰ, ਪੰਚਾਇਤ ਮੈਂਬਰ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਆ, ਕੋਈ ਐਮਸੀ ਸਾਹਿਬਾਨ ਆ, ਸਰਪੰਚ ਸਾਹਿਬਾਨ ਆ, ਉਹ ਆਪਦੇ ਨਾਲ ਜਿਹੜੇ ਜਿਹੜੇ ਪਿੰਡ ਇਲਾਕੇ 'ਚ ਬੈਠੇ ਆ ਕੋਈ ਗਰੀਬ ਘਰ, ਉਹਨਾਂ ਤੱਕ ਰਾਸ਼ਨ ਪਹੁੰਚਾਉਣ, ਉਹਨਾਂ ਦੀ ਸਾਰ ਲੈਣ, ਤਾਂ ਕਿ ਹਰ ਘਰ ਆਪਣਾ ਢਿੱਡ ਭਰ ਸਕੇ। ਤੇ ਜਿਹੜੇ ਜੀਵ ਜੰਤੂ ਆ, ਕੋਈ ਵੀ ਪਸ਼ੂ ਪੰਛੀ ਆ, ਜਿਹੜੇ ਵਿਚਾਰੇ ਆਸੇ-ਪਾਸੇ ਬੈਠੇ ਆ, ਜਿਨ੍ਹਾਂ ਤੱਕ ਕੋਈ ਚਾਰਾ ਨਹੀਂ ਪਹੁੰਚ ਰਿਹਾ, ਕੋਈ ਜਿਨ੍ਹਾਂ ਤੱਕ ਦੇ ਮੂੰਹ ਤੱਕ ਕੋਈ ਦਾਣਾ ਨਹੀਂ ਪਹੁੰਚ ਰਿਹਾ, ਉਹਨਾਂ ਤੱਕ ਦਾਣਾ ਪਹੁੰਚਾਉਣ, ਕਿਉਂਕਿ ਬਾਰਿਸ਼ਾਂ ਕਰਕੇ ਉਹ ਵੀ ਵਿਚਾਰੇ ਬੇਬਸ ਹੋਏ ਬੈਠੇ ਆ। ਤਾਂ ਸਾਰਿਆਂ ਨੂੰ ਮੇਰੀ ਇਹੀ ਗੁਜ਼ਾਰਿਸ਼ ਹੈ, ਜਿੰਨੇ ਵਿਚਾਰੇ ਕੋਈ ਸੇਵਾ ਕਰਨ ਵਾਲੇ ਵੀਰ ਆ ਜਾਂ ਸੇਵਾ ਸੰਸਥਾਵਾਂ, ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਉਹਨਾਂ ਤੱਕ ਵੀ ਪਹੁੰਚ ਕਰਨ। ਬਹੁਤ ਬਹੁਤ ਸ਼ੁਕਰੀਆ ਜੀ।